ਮਿੱਤਰੋ, ਆ ਰਿਹਾ ਘੁੱਗੀਆਂ ਦਾ ਜੋੜਾ, ਦੇਖ ਸਕਦੇ ਆ 5210 ਜੌਂਡੀਅਰ ਦੇ ਗੋਪਰੋ ਗੇਅਰ ਦੇ ਵਿੱਚ। ਆਹ 5210 ਹੈਗਾ 2 ਵੀਲ ਡਰਾਈਵ ਦੇ ਨਾਲ ਤੇ ਉਹ ਪਿਛਲਾ ਹੈਗਾ 4 ਵੀਲ ਡਰਾਈਵ ਦੇ ਨਾਲ। ਦੇਖ ਸਕਦੇ ਆ, ਦੋਵੇਂ ਟਰੈਕਟਰ ਜਮਾਂ ਸੁੱਤੇ ਤੁਰੇ ਆਉਂਦੇ ਆ। ਜਿਹੜੇ ਸੁਪਰ ਸੀਡਰ ਆ ਜਿਹਨੇ ਇਹਦੇ ਮਗਰ ਪਾਏ ਆ, ਉਹ Onkar ਕੰਪਨੀ ਦੇ ਆ। ਬਾਕੀ ਤੁਸੀਂ ਸਫਾਈ ਤੁਹਾਨੂੰ ਦਿਖਾ ਦਿੰਦੇ ਆ। ਫੁੱਲ ਵੀਡੀਓ 'ਚ ਬਣੇ ਰਹੋ ਤਾਂ ਕਿ ਤੁਹਾਨੂੰ ਸਾਰੀ ਵੀਡੀਓ ਵੇਖ ਕੇ ਫੁੱਲ ਜਾਣਕਾਰੀ ਹੋਵੇ। ਜੇ ਕਿਸੇ ਕਿਸਾਨ ਭਰਾ ਨੇ ਖਰੀਦਣਾ ਹੋਵੇ, ਮੇਰੀ ਚੁਆਇਸ ਆ, ਵਧੀਆ ਕੰਪਨੀ ਦਾ Onkar ਕੰਪਨੀ। ਆਪਾਂ ਮਸ਼ਹੂਰੀ ਨਹੀਂ ਕਰਦੇ, ਵੈਸੇ ਤੁਹਾਨੂੰ ਦੱਸਦੇ ਪਏ ਆ ਕਿ ਤਲਵੰਡੀ ਭਾਈ ਦਾ ਬਣਿਆ ਵਾ, ਮਤਲਬ ਸਟਿੱਕਰ ਉੱਤੇ ਤਲਵੰਡੀ ਭਾਈ ਦਾ ਲੱਗਾ, ਦੇਖ ਸਕਦੇ ਹੋ। ਬਾਕੀ ਤੁਸੀਂ ਗੂਗਲ ਤੇ ਕਰ ਲਿਓ, ਸਾਰਾ ਕੁਝ ਨਿਕਲ ਆਊਗਾ ਇਹਦਾ। ਤੇ ਸਫਾਈ ਚੈੱਕ ਕਰੋ, ਵਾਹਨ ਦੀ ਸਫਾਈ ਪ੍ਰੋਪਰ ਦੇਖ ਸਕਦੇ ਆ। ਤੇ ਬਾਕੀ ਜਮਾਂ ਸੁੱਤੇ ਤੁਰੇ ਆਉਂਦੇ ਆ ਟਰੈਕਟਰ। ਕੋਈ ਮਤਲਬ ਜਿਵੇਂ ਆਪਾਂ ਕਈ ਕਲੱਚ ਦੇਣਾ ਪੈਂਦਾ ਕਈ ਟਰੈਕਟਰਾਂ ਨੂੰ ਸੁਪਰ ਸੀਡਰ ਤੇ। ਕਈ ਭਰਾ ਵਿੱਚ ਵਿਦਵਾਨ ਕਹਿਣਗੇ ਬਾਈ ਤਵੀਆਂ ਮਾਰੀਆਂ ਸੀ। ਬਾਈ ਤਵੀਆਂ ਮਾਰੀਆਂ ਸੀ, ਜਿਹੜਾ ਆਪਣਾ ਬਲਾਂਗਾ ਉਹ ਤਾਂ ਵਾਹਨ 'ਚ ਹੀ ਪਿਆ ਵਾ, ਭਾਵੇਂ ਤਵੀਆਂ ਮਾਰੀਆਂ ਸੀ ਜਿਵੇਂ ਮਰਜ਼ੀ ਸੀ। ਕਹਿਰ ਤਵੀਆਂ ਦੀ ਲਾਈ ਆ। ਵੀਡੀਓ ਤੁਹਾਨੂੰ ਤਵੀਆਂ ਦੀ ਜੋ ਵਿੱਚ ਜੋੜ ਦਾਂਗੇ, ਬਾਕੀ ਤੁਸੀਂ ਵੀਡੀਓ ਦੇਖ ਸਕਦੇ ਆ। ਫੁੱਲ ਵੀਡੀਓ ਵਿੱਚ ਦੇਖਦੇ ਰਹੋ, ਬਣੇ ਰਹੋ ਤਾਂ ਤੁਹਾਨੂੰ ਫੁੱਲ ਜਾਣਕਾਰੀ ਮਿਲੂਗੀ। ਤੇ ਬਾਕੀ ਦੇ ਤਵਿਆਂ ਤੁਵਿਆਂ ਦੀ ਗੱਲ ਕਰੀਏ, ਸਾਰੇ ਓਕੇ ਆ ਇਹਦੇ। ਹੁਣ ਤੱਕ 9 ਕਿੱਲੇ ਬੀਜ ਚੁੱਕੇ ਆ, ਕੋਈ ਵੀ ਪੋਰ ਬੰਦ ਨਹੀਂ ਹੋਇਆ ਹੁਣ ਤੱਕ। ਵੈਸੇ ਤਾਂ ਕਈ ਵਿਦਵਾਨ ਕਹਿਣਗੇ ਕਿਸੇ ਦਾ ਵੀ ਪੋਰ ਬੰਦ ਨਹੀਂ ਹੁੰਦਾ, ਪਰ ਫਿਰ ਵੀ ਦੱਸਣਾ ਸਾਡਾ ਫਰਜ਼ ਸੀ। ਸਾਨੂੰ ਵਧੀਆ ਲੱਗੇ। ਜੇ ਕਿਸੇ ਭਰਾ ਨੇ ਆਪਣਾ ਤਲਵੰਡੀ ਭਾਈ ਤੋਂ ਜਾਂ ਜੀਰੇ ਤੋਂ ਕਿਸੇ ਭਰਾ ਨੇ ਵੀ ਬਿਜਾਉਣੀ ਹੋਵੇ ਕਣਕ, ਆਹ ਨੰਬਰ ਤੁਹਾਨੂੰ ਥੱਲੇ ਬਾਈ ਤੋਂ ਲੈ ਦਿੰਨੇ ਆ। ਨੰਬਰ ਤੇ ਸੰਪਰਕ ਕਰਕੇ ਤੇ ਤੁਸੀਂ ਕਾਲ ਕਰਕੇ ਤੇ ਪੁੱਛ ਸਕਦੇ ਆ। ਬਾਕੀ ਮਿੱਤਰੋ, ਰੇਟ ਆਪਾਂ ਤਾਂ ਨਹੀਂ ਦੱਸਿਆ, ਰੇਟ ਤਾਂ ਬਾਈਆਂ ਨੇ ਦੱਸਤਾ ਸੀ ਆਪਾਂ ਨੂੰ। ਕਈ ਵਾਰ ਦੂਰੋਂ ਭਰਾ ਕਾਲ ਕਰ ਦਿੰਦੇ ਆ, ਫਿਰ ਔਖਾ ਹੋ ਜਾਂਦਾ। ਤੇ ਦੂਰੋਂ ਆਉਣੇ ਆ ਫਿਰ ਬਾਈ 200-200 ਦਾ ਫਰਕ ਪੈ ਜਾਂਦਾ। ਜੇ ਕਿਸੇ ਨੇ ਕਿੱਲਾ ਦੋ ਖੰਡ ਬਿਜਾਉਣੇ ਆ, ਫਿਰ ਤਾਂ ਬਾਈ ਕਾਲ ਨਾ ਕਰਿਓ। ਕੋਈ 5-7 ਕਿੱਲਿਆਂ ਵਾਲਾ ਹੋਵੇ ਫਿਰ ਤਾਂ ਬਾਈ ਭਾਵੇਂ ਇੱਕ ਟਰੈਕਟਰ ਲੈ ਕੇ ਆਣ। ਜੇ ਕੋਈ ਵੱਧ ਹੋਊਗਾ, 10 ਤੋਂ 12 ਕਿੱਲਿਆਂ ਵਾਲਾ ਜ਼ਿਆਦਾ ਹੋਊਗਾ, ਫਿਰ ਬਾਈ ਦੋਵੇਂ ਟਰੈਕਟਰ ਆ ਜਾਣਗੇ। ਬਾਕੀ ਫੁੱਲ ਵੀਡੀਓ 'ਚ ਬਣੇ ਰਹੋ। ਧੰਨਵਾਦ ਜੀ। ਇਹੋ ਜਿਹੀਆਂ ਵੀਡੀਓ ਵੇਖਣ ਨਾਲ ਚੈਨਲ ਕਰ ਲਿਓ ਸਬਸਕ੍ਰਾਈਬ। ਫੁੱਲ ਵੀਡੀਓ ਮਿੱਤਰੋ ਦੇਖ ਸਕਦੇ ਆ, ਸਫਾਈ ਚੈੱਕ ਕਰੋ, ਸਫਾਈ ਚੈੱਕ ਕਰਿਓ। ਤੇ ਦੋਵੇਂ ਇੱਕੋ ਕੰਪਨੀ ਦਾ ਟਰੈਕਟਰ ਆ। ਆਹ 4 ਵੀਲ ਦੇ ਵਿੱਚ 5210, ਉਹ 2 ਵੀਲ ਦੇ ਵਿੱਚ 5210, ਦੇਖ ਸਕਦੇ ਆ। ਤੇ ਜੇ ਕਿਸੇ ਵੀਰ ਭਰਾ ਨੇ ਬਿਜਾਉਣੀ ਹੋਵੇ ਕਣਕ ਤੇ ਸੰਪਰਕ ਕਰ ਸਕਦੇ ਆ। ਰੇਟ ਸਾਰਾ ਫੋਨ ਤੇ ਹੋਏ, ਬਾਕੀ ਏਰੀਆ ਵੇਖ ਕੇ। ਕਈ ਵਾਰ ਬਾਹਲੀ ਦੂਰੋਂ ਜਦੋਂ ਵੀਰ ਮੇਰੇ ਕਾਲ ਕਰ ਲੈਂਦੇ ਆ, ਫਿਰ ਤੇਲ ਖਰਚਾ ਵੀ ਵਿੱਚੇ ਆਉਂਦਾ ਮਿੱਤਰੋ। ਫਿਰ ਅਗਲਾ ਕਹਿੰਦਾ ਯਾਰ ਇੰਨਾ ਬਾਈ ਤੁਸੀਂ ਵੀਡੀਓ ਦੇ ਵਿੱਚ ਇੰਨਾ ਕਿਹਾ ਸੀ, ਇੰਨਾ ਕਿਹਾ ਸੀ। ਇਸੇ ਲਈ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਆ, ਏਰੀਏ ਦੇ ਹਿਸਾਬ ਦੇ ਨਾਲ ਰੇਟ ਆ। ਤੇ 2000 ਤੋਂ ਲੈ ਕੇ 2500 ਦੇ ਵਿੱਚ ਵਿੱਚ ਚੱਲਦਾ ਆਪਣੇ ਰੇਟ। ਤਵੀਆਂ ਤੁਵੀਆਂ ਮਾਰ ਕੇ ਸ਼ਾਇਦ ਭਾਵੇਂ ਘੱਟ ਹੋਵੇ। ਬਾਕੀ ਤੁਹਾਡੀ ਬਾਈ ਤੋਂ ਨੰਬਰ ਲੈ ਲਾਂਗੇ, ਨੰਬਰ ਦੇ। ਮਿੱਤਰੋ, ਚੈੱਕ ਕਰ ਸਕਦੇ ਆ Onkar ਦਾ ਸੁਪਰ ਸੀਡਰ, ਸਫਾਈ ਚੈੱਕ ਕਰੋ, ਪਰ ਤਵੀਆਂ ਮਾਰੀਆਂ ਇੱਕ ਵਾਰ, ਕਹਿਰ ਲਾਈ ਤਵੀਆਂ ਦੀ। ਵਾਹਣ ਪੂਰਾ ਸਿੱਲਾ ਸੀਗਾ। ਵੈਸੇ ਮੌਸਮ ਧੂਏ ਵਾਲਾ ਹੋ ਗਿਆ, ਅੱਗਾਂ ਲੱਗੀ ਜਾਂਦੀਆਂ। ਆਪਾਂ ਵੀ ਉੱਤੋਂ ਪੱਲਰ ਸਾੜ ਕੇ ਤੇ ਫੇਰ ਬਿਜਾਈ ਕਰੀ ਜਾਂਦੇ ਆ। ਬਾਕੀ ਸਫਾਈ ਚੈੱਕ ਕਰੋ, ਬਹੁਤ ਜ਼ਿਆਦਾ ਸਫਾਈ ਆ।
ਤੇ ਜੇ ਕਿਸੇ ਭਰਾ ਨੇ ਆਪਣਾ ਬਿਜਾਉਣਾ ਹੋਵੇ, ਭਰਾ ਨੇ ਕਣਕ ਬਿਜਾਉਣੀ ਹੋਵੇ ਤੇ ਬਾਈ ਨਾਲ ਆਪਾਂ ਸੰਪਰਕ ਕਰਾਉਣੇ ਆ। ਬਾਈ ਹੋਣੀ ਦੋ ਟਰੈਕਟਰ ਲੈ ਕੇ ਆਉਂਦੇ ਆ, ਇੱਕ ਇਹਨਾਂ ਕੋਲ 5210 ਆ ਤੇ ਦੂਜਾ ਵੀ ਮੈਨੂੰ ਲੱਗਦਾ 5210 ਆ। ਇਹ 4 ਵੀਲ ਡਰਾਈਵ ਦੇ ਵਿੱਚ ਆ, ਉਹ 2 ਵੀਲ ਡਰਾਈਵ ਦੇ ਵਿੱਚ ਆ। ਉਹ ਰਿਹਾ ਦੂਰ। ਕਿੱਲੇ ਦੀ ਬਾਈ ਇਹ ਇੱਕ ਦਿਨ ਦੇ 7 ਵਜੇ ਤੋਂ 7 ਵਜੇ ਤੱਕ ਬੀਜਦੇ ਆ, ਮਤਲਬ 14 ਕਿੱਲੇ ਬੀਜੇ ਜਾਣ, 10 ਬੀਜੇ ਜਾਣ, 12 ਬੀਜੇ, ਤੇ ਲਾਲਚ ਨਹੀਂ ਕਰਦੇ। ਬਸ ਹੁਣ ਆਹੀ ਕਿੱਲਾ ਬੀਜ ਕੇ ਟਾਈਮ ਹੋਇਆ 5:15 ਦਾ। ਇਸ ਤੋਂ ਬਾਅਦ ਇਹਨਾਂ ਨੇ ਕਰ ਦੇਣਾ ਸਮਾਪਤੀ, ਮਤਲਬ ਕੱਲ ਤੇ ਲੈ ਜਾਣਾ। ਲਾਲਚ ਨਹੀਂ ਕਰਦੇ, ਓਨਾ ਹੀ ਬੀਜਦੇ ਆ। ਤੇ ਜੇ ਕਿਸਾਨ ਭਰਾ ਕਿਸੇ ਨੇ ਬਿਜਾਉਣੀ ਹੋਵੇ ਕਣਕ ਤੇ ਬਾਈ ਦਾ ਨੰਬਰ ਦੇ ਦੇਣਾ। ਸਿਰਫ ਜੀਰਾ ਏਰੀਆ, ਉਸ ਤੋਂ ਦੂਰ ਵਾਲਾ ਕੋਈ ਬੰਦਾ ਨਾ ਹੋਵੇ, ਸਿਰਫ ਜੀਰੇ ਏਰੀਆ ਦਾ, ਜੀਰੇ ਏਰੀਏ 'ਚ 10-12 ਕਿਲੋਮੀਟਰ ਦੇ ਏਰੀਏ 'ਚ ਹੋਵੇ ਜਾਂ 15 ਕਿਲੋਮੀਟਰ ਏਰੀਏ 'ਚ, ਉੱਥੋਂ ਤੱਕ ਦੀ ਬਿਜਾਈ। ਦੂਰ ਦੀ ਬਿਜਾਈ ਵਾਲੇ ਚੈੱਕ ਕਰਾਉਣੇ ਆ। ਦੇਖਿਓ, ਚੱਲ ਗਿਆ ਬਾਬਾ ਆ, ਕੋਈ ਨਾ ਕੋਈ ਡਲੀ ਨਹੀਂ। ਵੈਸੇ ਤਾਂ ਮੈਂ ਵੇਖੇ ਪੋਰ ਸਾਰੇ ਚੱਲਦੇ ਹੀ ਐ। ਦੇਖ ਸਕਦੇ ਆ, ਉਹ ਟਰੈਕਟਰ ਖੜਦੇ ਆ ਤੇ ਆਪਾਂ ਦੋਵੇਂ ਟਰੈਕਟਰ। ਕੀ ਬਣਾਦਾ ਬਾਬਾ, ਕਿਵੇਂ ਚੱਲਦੇ ਆ?
ਵਧੀਆ ਵਧੀਆ। ਹਾਂਜੀ, ਵਧੀਆ।
ਕਿਵੇਂ ਚੱਲਦੇ ਆ?
ਹਾਂ, ਸਹੀ ਸਹੀ ਸਹੀ।
ਮੈਂ ਕਿਹਾ ਸਫਾਈ ਪੂਰੀ ਸਫਾਈ?
ਹਾਂ ਹਾਂ, ਸਫਾਈ ਪੂਰੀ।
ਚੈੱਕ ਕਰੀ ਜਾਂਦੇ ਸਫਾਈ ਜਾਂਦੇ।
ਹਾਂ
ਬਾਈ ਦਾ ਨੰਬਰ ਲੈ ਲਈਏ ਫਿਰ ਬਾਈ ਲੋਕਾਂ ਨੂੰ।
ਹਾਂ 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 ਹਾਂ, ਵੈਸੇ ਹਾਂ, ਸਫਾਈ ਵੇਖ ਲੈ ਕਿੰਨੀ ਆ।
ਠੀਕ ਆ ਜੀ। ਲੋਕ ਤਾਂ ਝੋਨਾ ਵੱਢੀ ਜਾਂਦੇ ਤੇ ਆਪਾਂ ਕਣਕ ਬੀਜੀ ਜਾਂਦੇ ਆ। ਇਹ ਤਾਂ ਗੱਲ ਹੈਗੀ ਆ। ਵੱਟਾ ਪਾਉਣ ਵੇਲੇ ਨਹੀਂ ਔਖਾ ਹੁੰਦਾ।
ਹਾਂ।
ਇਹ Onkar ਦੇ ਆ ਮਿੱਤਰੋ ਦੋਵੇਂ, Onkar ਕੰਪਨੀ ਦੇ ਆ ਦੋਵੇਂ ਸੁਪਰ ਸੀਡਰ, ਦੇਖ ਸਕਦੇ ਆ। ਤੇ ਬਾਕੀ ਤਵੀਆਂ ਦੇਖ ਸਕਦੇ ਕਿੰਨੀਆਂ ਤਵੀਆਂ ਲੱਗਦੀਆਂ। ਸਫਾਈ ਚੈੱਕ ਕਰ ਲਓ। ਤੇ ਅੱਗੇ ਉਹ 4 ਵੀਲ ਤੇ 2 ਵੀਲ ਟਰੈਕਟਰ ਨਾਲ ਮਿਲਾਉਣੇ ਆ, ਦਿਖਾਉਣੇ ਆ ਉਹਦੀ ਸਫਾਈ ਵੀ। ਮਿੱਤਰੋ, ਇਹਦੀ ਵੀ ਸਫਾਈ ਚੈੱਕ, ਦੋਨੇ ਇੱਕੋ ਕੰਪਨੀ ਦੇ ਆ ਸੁਪਰ ਸੀਡਰ, ਦੇਖ ਸਕਦੇ ਜਮਾ ਸੁੱਤੇ ਟਰੈਕਟਰ ਆ ਰਹੇ ਆ। ਤੇ ਜੀਰਾ ਏਰੀਆ ਜਾਂ ਹੋਵੇ ਤਲਵੰਡੀ ਭਾਈ, ਇਹ ਤੋਂ ਲਾਗੇ ਲਾਗੇ ਪਿੰਡਾਂ ਵਾਲੇ ਵੀ 5210 ਆ ਤੇ ਇਹ 2 ਵੀਲ ਡਰਾਈਵ ਦੇ ਨਾਲ ਆ, ਵੇਖ ਸਕਦੇ ਆ। ਸਫਾਈ ਚੈੱਕ ਕਰੋ, ਜਮਾ ਲੋ ਸਪੀਡ ਦੇ ਵਿੱਚ ਆ ਰਹੇ ਆ। ਇੱਕ ਉਹ ਪਿੱਛੇ ਆ ਰਿਹਾ, ਦੇਖ ਸਕਦੇ ਆ। ਇੱਕ ਉਹ ਵਗ ਰਿਹਾ ਟਰੈਕਟਰ, ਉਹ ਐਸੀ ਦੂਰ ਲੱਗ ਰਿਹਾ 0.5 ਜੀ ਕਰਕੇ ਕੈਮਰਾ ਲੈਂਸ। ਸਫਾਈ ਚੈੱਕ ਕਰਦੇ, ਮਿੱਟੀ ਵੇਖ ਲਓ। ਹੈਪੀ ਸੀਡਰ ਅੱਗੇ ਵਲ ਵਲ ਕੇ ਲਿਆ ਰਿਹਾ ਤੇ ਕਿਤੇ ਨਹੀਂ, ਇੱਕ ਵਾਰ ਵੀ ਨਹੀਂ ਅੜਿਆ ਬਲੰਦੇ ਦੇ ਵਿੱਚ। ਕਰ ਰਹੇ ਆ ਤੁਹਾਨੂੰ ਦਿਖਾਉਣ ਲਈ, ਉਹ ਆ ਰਿਹਾ।
ਮਿੱਤਰੋ, ਤਵੀਆਂ ਜਮਾਂ ਘਸੀਆਂ ਆਪਣੀਆਂ, ਜਮਾਂ ਜਿਹੜੇ ਥਾਲੀ ਹੁੰਦੀ ਆ ਨਾ ਰੋਟੀ ਖਾਣ ਵਾਲੀ, ਉਹ ਤਾਂ ਥੋੜੀਆਂ ਜਿਹੀਆਂ ਵੱਡੀਆਂ, ਬਾਕੀ ਘਸੀਆਂ। ਮੱਝ ਦੇਖ ਸਕਦੇ ਆ, ਉੱਥੇ ਕਿਤੇ ਕਿਤੇ ਖੜੇ ਆ ਤੇ ਮਗਰ ਕਰੂਚਾ ਕਰੀ ਜਾਂਦੇ ਆ। ਦੇਖ ਕੇ ਕਰ ਲਿਓ ਸੰਪਰਕ, ਕਾਲ ਕਰ ਲਿਓ। ਬਾਈ, ਨੰਬਰ ਦੱਸਿਆ ਉਹਦਾ।
ਪੂਰਾ 799 51781, ਪਿੰਡ ਮਨਸੂਰਵਾਲ। ਹਾਂਜੀ, ਦੇ ਕੋਲ। ਹਾਂ, ਸੇਖਵਾਂ ਕੋਲ। 199 51781।
ਸਫਾਈ ਚੈੱਕ ਕਰ ਸਕਦੇ ਆ, ਦੋਵੇਂ ਟਰੈਕਟਰ ਇੱਕੋ ਸੀਰੀ ਦੇ ਵਿੱਚ ਲੈ ਜਾਂਦੇ, ਮਤਲਬ ਇੱਕੋ ਲਾਈਨ 'ਚ ਲੈ ਜਾਂਦੇ ਆ, ਦੇਖ ਸਕਦੇ ਆ। ਆਹ 52 ਦਾ ਵੇਟ ਵੇਖ ਸਕਦੇ ਆ, ਅਗਲੇ ਬੰਨੇ ਵੇਟ ਦੇਖੋ, ਭਰ ਭਰ ਕੇ ਵੇਟ ਭਾਲਦੇ ਆ ਜਦੋਂ ਇਹ ਕੁਆਂਟਲਾਂ ਦੇ ਹਿਸਾਬ ਨਾਲ ਮਗਰ ਬਾਅਦ ਬਟਨ ਦੇ ਵਿੱਚ ਚੱਕਣਾ ਹੋਵੇ। ਤੇ ਆ ਫੋਰ ਵੀਲ ਆ, ਦੋਵੇਂ ਟਰੈਕਟਰ ਸੁੱਤੇ ਤੁਰੇ ਆਉਂਦੇ ਆ, ਕੋਈ ਪਰਵਾਹ ਨਹੀਂ। Onkar ਦੇ ਸੁਪਰ ਸੀਡਰ ਆ, ਬਾਕੀ ਤੁਸੀਂ ਦੇਖ ਸਕਦੇ ਆ। ਸੋ ਵੀਡੀਓ 'ਚ ਬਣੇ ਰਹੋ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਚੈਨਲ ਨੂੰ ਕਰ ਲਿਓ subscribe, like, share and comment ਜ਼ਰੂਰ ਕਰੋ। ਧੰਨਵਾਦ ਜੀ।